ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਅਸੀਂ ਤੁਹਾਡੇ ਲਈ ਐਫ ਚੁਹੱਤਰ ਦੇ ਦਮਾਲਿਆਂ ਵਾਲਾ ਕੱਪੜਾ ਅਤੇ ਫੁੱਲ ਵੈਲ ਦੀਆਂ ਦਸਤਾਰਾਂ ਵਾਲਾ ਕੱਪੜਾ, ਮਾਲਪੁਰੀ ਚੋਲਿਆਂ ਦਾ ਕੱਪੜਾ ਲੈ ਕੇ ਆਏ ਆ, ਜਿਸ ਦੇ ਵਿੱਚ ਐਫ ਚੁਹੱਤਰ ਦੇ ਵਿੱਚ ਆ ਤੁਹਾਨੂੰ ਨੀਚੇ ਦਿਖਾਉਣੇ ਆ ਜੀ ਅਸੀਂ, ਆਪਣੇ ਕੋਲੇ ਸਾਰੇ ਰੰਗ ਹਾਜ਼ਰ ਹੈ। ਇਹ ਦਮਾਲੇ ਵਾਲਾ ਕੱਪੜਾ ਹੈ ਜੀ। ਇਸ ਤੋਂ ਇਲਾਵਾ ਇਹ ਫੁੱਲ ਵੈਲ ਪੱਗਾਂ ਦੇ ਖਾਲਸਾਈ ਰੰਗ ਦਾ ਕੱਪੜਾ, ਫੁੱਲ ਪੱਕੇ ਰੰਗ ਤੇ ਫੁੱਲ ਗਾਰੰਟੀ ਹੈ ਜੀ ਇਸ ਦੀ। ਇਸ ਤੋਂ ਇਲਾਵਾ ਆਪਣੇ ਕੋਲੇ ਆ ਮਾਲਪੁਰੀ ਦੇਖੋ ਜੀ, ਚੋਲੇ ਦਾ ਕੱਪੜਾ ਹੈ। ਇਹ ਵੱਡੇ ਪਣੇ ਦੇ ਵਿੱਚ ਤਿਆਰ ਕਰਵਾਇਆ ਹੋਇਆ ਜੀ। ਇਹ ਰੈਗੂਲਰ ਗਜ ਪਣੇ ਦੇ ਵਿੱਚ ਆ ਰਿਹਾ ਜੀ। ਇਹ ਮਾਲਪੁਰੀ ਚੋਲੇ ਦਾ ਕੱਪੜਾ ਹੈ ਜੀ, ਇਹ ਆਪਣੇ ਕੋਲੇ ਹਾਜ਼ਰ ਹੁੰਦਾ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲੇ ਆ ਬਣੇ ਬਣਾਏ, ਜਿਵੇਂ ਵਾਈਟ ਰੰਗ ਹੋ ਗਿਆ ਜੀ, ਅਸਮਾਨੀ ਰੰਗ ਹੋ ਗਿਆ, ਮਾਲਪੁਰੀ ਰੰਗ ਹੋ ਗਿਆ, ਇਹ ਤੁਹਾਨੂੰ ਚੋਲੇ, ਇਸ ਤੋਂ ਇਲਾਵਾ ਹੋਰ ਵੀ ਕਾਫੀ ਰੰਗਾਂ ਦੇ ਚੋਲੇ ਆਪਣੇ ਕੋਲੇ ਤੁਹਾਨੂੰ ਤਿਆਰ ਵੀ ਮਿਲ ਜਾਣਗੇ ਜੀ। ਜੇ ਕਿਸੇ ਨੇ ਤਿਆਰ ਚੋਲੇ ਲੈਣੇ ਹੋਣ ਤਾਂ ਇਹ ਤੁਸੀਂ ਕੋਈ ਵੀ ਇਹਨਾਂ ਦੇ ਵਿੱਚੋਂ ਚੋਲਾ ਖਰੀਦਣਾ ਹੋਵੇ ਜਾਂ ਕੋਈ ਕੱਪੜਾ ਖਰੀਦਣਾ ਹੋਵੇ ਤਾਂ ਤੁਸੀਂ ਆਪਣੇ Virasat Shastar Bhandar ਤਖ਼ਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਪਹੁੰਚ ਕੇ ਖਰੀਦ ਸਕਦੇ ਹੋ। ਅਗਰ ਜੇ ਤੁਸੀਂ ਇਹ ਸਾਡੇ ਤੋਂ ਆਨਲਾਈਨ ਮੰਗਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਆਪਣੇ ਨੰਬਰ ਤੁਹਾਨੂੰ ਦਿੱਤੇ ਗਏ ਆ, ਉਹ ਨੰਬਰਾਂ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਇਹ ਚੋਲਾ ਜਾਂ ਕੋਈ ਦਸਤਾਰ ਜਾਂ ਕੋਈ ਕੋਈ ਕੱਪੜਾ ਮੰਗਾਉਣਾ ਚਾਹੁੰਦੇ ਹੋ ਤਾਂ ਮੰਗਾ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਖਤ ਬਾਦਸ਼ਾਹੀ ਦਾ ਵਾ, ਉਹ ਮੁੱਖੋਂ ਦਸਮ ਪਿਤਾ।